ਅਗਰ ਤੁਸੀਂ ਜਮਾਖੋਰੀ ਕਰੋਗੇ, ਇਸ ਤਰ੍ਹਾਂ ਸਾਰੇ ਲੋਕ ਇਕੱਠਾ ਕਰ ਲਓਗੇ ਮਾਲ, ਤਾਂ ਰੇਟ ਹੋ ਜਾਏਗਾ, ਦੁਕਾਨਾਂ ਤੇ ਭੀੜ ਲੱਗੇਗੀ, ਤੁਹਾਡੇ ਘਰਾਂ 'ਚ ਸ- ਰਾਸ਼ਨ ਜਮ੍ਹਾਂ ਹੋ ਜਾਏਗਾ, ਜਿਹਦੇ ਨਾਲ ਆਮ ਜਨਤਾ ਦਾ ਨੁਕਸਾਨ ਹੋਏਗਾ। ਜਿਹੜੀ ਚੀਜ਼ ਪੰਜਾਹ ਰੁਪਏ ਦੀ ਮਿਲਦੀ ਹੈ, ਉਹ ਸੌ ਰੁਪਏ ਦੀ ਮਿਲੇਗੀ। ਇਹ ਤੁਸੀਂ ਇਸ ਗੱਲ ਤੇ ਇਤਰਾਜ਼ ਕਰੋਗੇ? ਇਸ ਤਰ੍ਹਾਂ ਨਾਲ ਭਗਦੜ ਮਚਦੀ ਹੈ, ਇਸ ਤਰ੍ਹਾਂ ਨਾਲ ਰੇਸ ਲੱਗਦੀ ਹੈ, ਇਸ ਨਾਲ ਨਾਲ ਸਾਡੀ ਆਮ ਜਨਤਾ ਦਾ ਨੁਕਸਾਨ ਹੁੰਦਾ ਹੈ। ਔਰ ਜਿਹੜੇ ਜਮਾਖੋਰੀ ਵਾਸਤੇ ਰਾਸ਼ਨ ਦਿੰਦੇ ਵੀ ਹੈ, ਮੈਂ ਉਹਨਾਂ ਦੁਕਾਨਦਾਰਾਂ ਵਾਲਿਆਂ ਨੂੰ ਬੇਨਤੀ ਕਰਾਂਗਾ, ਤੁਸੀਂ ਰੂਟੀਨ 'ਚ ਜਿਵੇਂ ਤੁਸੀਂ ਆਪਣੀ ਸੇਲ ਕਰਦੇ ਹੋ ਉਦਾਂ ਕਰੋ, ਜਮਾਖੋਰੀ ਵਾਲੇ ਪਾਸੇ ਇਹ ਕੰਮ ਨਾ ਚਲਾਓ। ਠੀਕ ਹੈ, ਕਿਤੇ ਕਿਤੇ ਉਹਨਾਂ ਨੇ ਪੈਨੀਟ੍ਰੇਸ਼ਨ ਕੀਤੀ ਹੈ, ਕਿਤੇ ਕਿਤੇ ਸ਼ੈਲਿੰਗ ਮਿਲੇ ਹੈ, ਕਿਤੇ ਕਿਤੇ ਡਰੋਨਸ ਮਿਲੇ ਹੈ, ਪਰ ਬਹਾਦਰੀ ਨਾਲ ਹਿੰਦੁਸਤਾਨ ਦੀ ਫੌਜ ਨੇ ਉਹਨਾਂ ਤਮਾਮ ਚੀਜ਼ਾਂ ਦਾ ਮੁਕਾਬਲਾ ਕਰਦੇ ਹੋਏ ਪਾਕਿਸਤਾਨ ਨੂੰ ਧੂੜ ਚਟਾਉਣ ਦਾ ਕੰਮ ਕੀਤਾ।
Ludhiana ਦੇ ਵਿੱਚ ਸਾਂਸਦ Raja Warring Ludhiana ਦੇ ਡੀਸੀ ਆਫਿਸ ਪਹੁੰਚੇ ਤੇ DC Himanshu Jain ਦੇ ਨਾਲ ਮੁਲਾਕਾਤ ਕੀਤੀ। ਮੁਲਾਕਾਤ ਮੁਲਾਕਾਤ ਕਰਨ ਤੋਂ ਬਾਅਦ ਉਹਨਾਂ ਨੇ ਬਾਹਰ ਆ ਕੇ ਇਹ ਲੋਕਾਂ ਨੂੰ ਸੰਦੇਸ਼ ਦਿੱਤਾ ਕਿ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ ਹੈ, ਜਿਹੜੇ ਤਣਾਅਪੂਰਨ ਮਾਹੌਲ ਜਿਹੜਾ ਬਣਾ ਬਣਾਇਆ ਉਹ ਬਿਲਕੁਲ ਕੰਟਰੋਲ 'ਚ ਹੈਗਾ ਵਾ। ਹਾਲਾਂਕਿ ਤੁਹਾਨੂੰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਘਬਰਾਉਣ ਦੀ ਤੁਹਾਨੂੰ ਬਿਲਕੁਲ ਲੋੜ ਨਹੀਂ ਹੈਗੀ। ਜਿਹੜਾ ਤੁਸੀਂ ਰਾਸ਼ਨ ਵਗੈਰਾ ਇੱਕ ਇਕੱਠਾ ਕਰ ਰਹੇ ਹੋ, ਇਹ ਰਾਸ਼ਨ ਇਕੱਠਾ ਕ- ਨਾ ਕਰੋ, ਕਿਉਂਕਿ ਅ, ਬਿਲਕੁਲ ਇਹੋ ਜਿਹੇ ਹਾਲਾਤ ਬਿਲਕੁਲ ਹਾਲੇ ਤੱਕ ਨਹੀਂ ਹੈਗੇ ਨੇ, ਬਿਲਕੁਲ ਕੰਟਰੋਲ 'ਚ ਹੈਗੀ ਸਥਿਤੀ। ਤੇ ਉਸ ਨੂੰ ਲੈ ਕੇ ਇੱਕ ਡੀਸੀ ਸਾਹਿਬ ਵੱਲੋਂ ਜਿਹੜੀ ਕਿ ਹੈਲਪਲਾਈਨ ਵੀ ਜਾਰੀ ਕੀਤੀ ਗਈ ਹੈ, ਉਸ ਦੇ ਤਹਿਤ ਜੇਕਰ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਤੇ ਉਸ ਤੇ ਤੁਸੀਂ ਅ, ਫੋਨ ਜਾਂ ਕਾਲ ਵਗੈਰਾ ਕਰ ਸਕਦੇ ਹੋ। ਹਾਲਾਂਕਿ Raja Warring ਨੇ ਉਹਨਾਂ ਉਹਨਾਂ ਨੇ ਇਹ ਵੀ ਕਿਹਾ ਕਿ ਬਿਲਕੁਲ ਇਹ ਜਿਹੜੇ ਜੇਕਰ ਤੁਸੀਂ ਜ਼ਿਆਦਾ ਹੁਣ ਇੱਦਾਂ ਰਾਸ਼ਨ ਇਕੱਠੇ ਕਰਦੇ ਰਹੋਗੇ ਕਰਦੇ ਰਹੋਗੇ ਇਸ ਦਾ ਫਾਇ ਉਨਾ ਹੀ ਬਾਅਦ ਚੋਂ ਰਾਸ਼ਨ ਮਹਿੰਗਾ ਹੁੰਦਾ ਰਹੇ ਮਹਿੰਗਾ ਹੁੰਦਾ ਜਾਏਗਾ ਤੇ ਉਸ ਦਾ ਫਾਇਦਾ ਕੋਈ ਹੋਰ ਲੈ ਜਾਏਗਾ। ਹਾਲਾਂਕਿ ਹੁਣ ਗੱਲਬਾਤ ਕਰਦੇ ਹਾਂ ਇਹਨਾਂ ਨਾਲ, ਇਹ ਕੀ ਅੰਦਰ ਮੀਟਿੰਗ ਹੋਈ ਹੈ, ਕੀ ਸਾਰੀ ਗੱਲਬਾਤ ਹੋਈ ਹੈ।
ਸੋ ਸਥਿਤੀ ਹਜੇ ਅਨੁਕੂਲ ਹੈ ਔਰ ਇਸ ਪਰ ਕੋਈ ਚਿੰਤਾ ਘਬਰਾਉਣ ਦੀ ਔਰ ਪੈਨਿਕ ਕਰਨ ਦੀ ਕੋਈ ਗੱਲ ਨਹੀਂ ਹੈ। ਡਿਪਟੀ ਕਮਿਸ਼ਨਰ ਨੇ ਤਮਾਮ ਗਾਈਡਲਾਈਨ ਜਾਰੀ ਕਰਨੀਆਂ ਹੁੰਦੀਆਂ, ਪ੍ਰੀਕਾਸ਼ਨਸ ਲੈਣੇ ਹੁੰਦੇ ਆ, ਉਹਦੇ ਵਾਸਤੇ ਸਾਰੀ ਇਹ ਮੀਟਿੰਗ ਤੇ ਅੱਜ ਪ੍ਰੈਸ ਬਰੀਫਿੰਗ ਹੋਈ ਸੀ ਕਿ ਪੈਨਿਕ ਨਹੀਂ ਕ੍ਰੀਏਟ ਕਰਨਾ, ਝੂਠੀਆਂ ਅਫਵਾਹਾਂ ਨਹੀਂ ਫੈਲਾਉਣੀਆਂ, ਜਿਹੜੀਆਂ ਹਦਾਇਤਾਂ ਆਉਣ ਸਰਕਾਰ ਵੱਲੋਂ ਉਹਨਾਂ ਦਾ ਸਾਰਿਆਂ ਨੇ ਇਨ ਬਿਨ ਪਾਲਣ ਕਰਨਾ ਹੈ। ਉਹਦੇ ਤੇ ਤਮਾਮ ਜਿਹੜੀ ਅੱਜ ਮੀਟਿੰਗ ਤੇ ਬਰੀਫਿੰਗ ਸੀ।
ਜਮਾਖੋਰੀ ਨੂੰ ਲੈ ਕੇ ਕਿਸ ਤਰ੍ਹਾਂ ਦਾ ਹੈਗਾ, ਜਿਵੇਂ ਲੋਕ ਜਿਹੜੀ ਜਮਾਖੋਰੀ ਕਰ ਰਹੇ
ਹਾਂਜੀ।
ਜਿਹੜੇ ਰਾਸ਼ਨ ਜਮ੍ਹਾਂ ਕਰ ਰਹੇ ਨੇ ਆਪਣੇ ਘਰੇ
ਲੋਕਾਂ ਨੂੰ
ਮੇਰੀ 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 ਬੇਨਤੀ ਹੈ ਤਮਾਮ ਉਹਨਾਂ ਲੋਕਾਂ ਨੂੰ ਕਿ ਹਰ ਇੱਕ ਚੇਨ ਕਿ ਲੁਧਿਆਣੇ ਦੇ ਅੰਦਰ ਫਲਾਨੀ ਚੀਜ਼ ਦੀ ਫਲਾਣੇ ਦਿਨ ਸਪਲਾਈ ਆਉਂਦੀ ਹੈ, ਹਰ ਪੰਪ ਦੀ ਸਪਲਾਈ ਕੋਈ ਦੂਸਰੇ ਦਿਨ ਲੈਂਦਾ, ਕੋਈ ਤੀਸਰੇ ਦਿਨ ਲੈਂਦਾ। ਇਸੇ ਤਰ੍ਹਾਂ ਰਾਸ਼ਨ ਦੀ ਸਪਲਾਈ ਕਿਸੇ ਦੀ ਦੂਸਰੇ ਦਿਨ, ਤੀਸਰੇ। ਅਗਰ ਤੁਸੀਂ ਜਮਾਖੋਰੀ ਕਰੋਗੇ, ਇਸ ਤਰ੍ਹਾਂ ਸਾਰੇ ਲੋਕ ਇਕੱਠਾ ਕਰ ਲਓਗੇ ਮਾਲ, ਤਾਂ ਰੇਟ ਹੋ ਜਾਏਗਾ, ਦੁਕਾਨਾਂ ਤੇ ਭੀੜ ਲੱਗੇਗੀ, ਤੁਹਾਡੇ ਘਰਾਂ 'ਚ ਸ- ਰਾਸ਼ਨ ਜਮ੍ਹਾਂ ਹੋ ਜਾਏਗਾ, ਜਿਹਦੇ ਨਾਲ ਆਮ ਜਨਤਾ ਦਾ ਨੁਕਸਾਨ ਹੋਏਗਾ। ਜਿਹੜੀ ਚੀਜ਼ ਪੰਜਾਹ ਰੁਪਏ ਦੀ ਮਿਲਦੀ ਹੈ, ਉਹ ਸੌ ਰੁਪਏ ਦੀ ਮਿਲੇਗੀ। ਫਿਰ ਤੁਸੀਂ ਇਸ ਗੱਲ ਤੇ ਇਤਰਾਜ਼ ਕਰੋਗੇ?
ਕੋਈ ਦਿੱਕਤ ਨਹੀਂ ਹੈ, ਕੋਈ ਇਸ ਤਰ੍ਹਾਂ ਦਾ ਮਾਹੌਲ ਨਹੀਂ ਹੈ ਕਿ ਜਿੱਥੇ ਤੁਸੀਂ ਜਾ ਕੇ ਰਾਸ਼ਨ ਜਮ੍ਹਾਂ ਕਰ ਲਓ। ਔਰ ਪੰਜਾਬ ਐਸਾ ਸੂਬਾ ਹੈ ਜਿੱਥੇ ਕੋਈ ਵਿਅਕਤੀ ਭੁੱਖਾ ਨਹੀਂ ਰਹੇਗਾ, ਨਾ ਅੱਜ ਤੱਕ ਰਿਹਾ, ਨਾ ਪੰਜਾਬੀਆਂ ਨੇ ਕਿਸੇ ਨੂੰ ਰਹਿਣ ਦਿੱਤਾ ਤੇ ਨਾ ਕਦੇ ਐਸੀ ਨੌਬਤ ਆਈ ਹੈ। ਫਿਰ ਜਮਾਖੋਰੀ ਵਾਲੇ ਪਾਸੇ ਸਾਰੇ ਨਾ ਜਾਓ। ਇਸ ਤਰ੍ਹਾਂ ਨਾਲ ਭਗਦੜ ਮਚਦੀ ਹੈ, ਇਸ ਤਰ੍ਹਾਂ ਨਾਲ ਰੇਸ ਲੱਗਦੀ ਹੈ, ਇਸ ਨਾਲ ਨਾਲ ਸਾਡੀ ਆਮ ਜਨਤਾ ਦਾ ਨੁਕਸਾਨ ਹੁੰਦਾ। ਔਰ ਜਿਹੜੇ ਜਮਾਖੋਰੀ ਵਾਸਤੇ ਰਾਸ਼ਨ ਦਿੰਦੇ ਵੀ ਹੈ, ਮੈਂ ਉਹਨਾਂ ਦੁਕਾਨਦਾਰਾਂ ਵਾਲਿਆਂ ਨੂੰ ਬੇਨਤੀ ਕਰਾਂਗਾ, ਤੁਸੀਂ ਰੂਟੀਨ 'ਚ ਜਿਵੇਂ ਤੁਸੀਂ ਆਪਣੀ ਸੇਲ ਕਰਦੇ ਹੋ ਉਦਾਂ ਕਰੋ, ਜਮਾਖੋਰੀ ਵਾਲੇ ਪਾਸੇ ਇਹ ਕੰਮ ਨਾ ਚਲਾਓ।
ਵੜਿੰਗ ਸਾਹਿਬ, ਜਿਸ ਤਰ੍ਹਾਂ ਨਾਲ ਪੰਜਾਬ ਦੇ ਹੁਸ਼ਿਆਰਪੁਰ, ਬਠਿੰਡਾ, ਕਈ ਜਗ੍ਹਾ ਤੇ ਜਿਹੜੇ ਇਹ ਦੇਖਿਆ ਗਿਆ ਹੈਗਾ ਕਿ ਅ, ਮਿਲੇ ਨੇ, ਉਹਦੇ ਬਾਰੇ ਕੀ ਉਹਦੇ ਬਾਰੇ?
ਹਾਂਜੀ, ਸੈਂਸਿਟਿਵ ਮਾਹੌਲ ਹੈ, ਸਾਨੂੰ ਸੁਚੇਤ ਰਹਿਣ ਦੀ ਲੋੜ ਹੈ, ਬਟ ਘਬਰਾਉਣ ਦੀ ਲੋੜ ਨਹੀਂ ਹੈ। ਦ੍ਰਿੜਤਾ ਦੇ ਨਾਲ ਪੂਰੇ ਦੇਸ਼ ਵਾਸੀਆਂ ਨੂੰ ਆਪਣੇ ਦੇਸ਼ ਨਾਲ ਖੜੇ ਹੋਣ ਦੀ ਲੋੜ ਹੈ। ਅਸੀਂ ਹਰ ਮੁਸ਼ਕਿਲ ਦਾ ਸਾਹਮਣਾ ਕਰਨ ਲਈ ਤਿਆਰ ਹੈ, ਹਰ ਹਰ ਲੜਾਈ ਲੜਨ ਲਈ ਤਿਆਰ ਹੈ, ਲੇਕਿਨ ਅਗਰ ਪੈਨਿਕ ਕਰਾਂਗੇ, ਕੋਈ ਠੀਕ ਹੈ, ਕਿਤੇ ਕਿਤੇ ਉਹਨਾਂ ਨੇ ਪੈਨੀਟ੍ਰੇਸ਼ਨ ਕੀਤੀ ਹੈ, ਕਿਤੇ ਕਿਤੇ ਸ਼ੈਲਿੰਗ ਮਿਲੇ ਹੈ, ਕਿਤੇ ਕਿਤੇ ਡਰੋਨਸ ਮਿਲੇ ਹੈ, ਪਰ ਬਹਾਦਰੀ ਨਾਲ ਹਿੰਦੁਸਤਾਨ ਦੀ ਫੌਜ ਨੇ ਉਹਨਾਂ ਤਮਾਮ ਚੀਜ਼ਾਂ ਦਾ ਮੁਕਾਬਲਾ ਕਰਦੇ ਹੋਏ ਪਾਕਿਸਤਾਨ ਨੂੰ ਧੂੜ ਚਟਾਉਣ ਦਾ ਕੰਮ ਕੀਤਾ।
ਠੀਕ ਹੈ ਜੀ, thank you. ਬਿਲਕੁਲ, ਇਹ ਤਸਵੀਰਾਂ ਜਿਹੜੀਆਂ ਅ, Raja Warring ਅੱਜ Ludhiana ਦੇ ਡੀਸੀ ਹਿਮਾਂਸ਼ੂ ਜੈਨ ਨਾਲ ਮਿਲੇ, ਉਹਨਾਂ ਨੇ ਇਹ ਲੋਕ ਅ, Ludhiana ਵਾਸੀਆਂ ਨੂੰ ਸੰਦੇਸ਼ ਦਿੱਤਾ। ਸੰਦੇਸ਼ ਦੌਰਾਨ ਉਹਨਾਂ ਨੇ ਕਿਹਾ ਕਿ do not panic, panic ਹੋਣ ਦੀ ਲੋੜ ਨਹੀਂ ਹੈਗੀ। ਜਿਹੜੇ ਦੋ ਦੇਸ਼ਾਂ ਦੇ ਵਿੱਚ ਤਣਾਅਪੂਰਨ ਮਾਹੌਲ ਚੱਲਦਾ ਪਿਆ, ਉਹ ਉਹ ਆਪਣੀ ਭਾਰਤ ਸੈਨਾ ਲਗਾਤਾਰ ਅ, ਉਹਨਾਂ ਨੂੰ ਜਵਾਬ ਦਿੰਦੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ, ਪਰ ਕਿਤੇ ਨਾ ਕਿਤੇ ਤੁਹਾਨੂੰ ਡਰਨ ਦੀ ਲੋੜ ਨਹੀਂ ਹੈਗੀ। ਤੇ ਅੱਜ Ludhiana ਦੇ ਵਿੱਚ ਮੀਟਿੰਗ ਰੱਖੀ ਗਈ ਸੀਗੀ। ਬਿਲਕੁਲ, Raja Warring ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਬਾਹਰ ਆ ਕੇ ਸਾਰੀ ਸਮਝਾਇਆ, ਲੋਕਾਂ ਨੂੰ ਬੇਨਤੀ ਕੀਤੀ ਹੈ, ਡਰਾਉ ਅ, ਡ- ਅ, ਡਰਨ ਅਤੇ ਘਬਰਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਜੋ ਸਾਡੇ ਭਾਰਤ ਭਾਰਤ ਸੈਨਾ ਹੈ, ਸਾਨੂੰ ਤੇ ਗਰਵ ਹੈ ਕਿ ਜੋ ਮੂੰਹ ਜੋ ਜਵਾਬੀ ਕਾਰਵਾਈ ਜਿਹੜੀ ਕਿ ਕੀਤੀ ਜਾ ਰਹੀ ਹੈ। ਜਿਹੜੇ ਪਾਕਿਸਤਾਨ ਦੇ ਵੱਲੋਂ ਜਿਹੜੇ ਕਿ ਡਰੋਨ ਇੱਥੇ ਅ, ਸ- ਅ, ਭੇਜੇ ਜਾ ਰਹੇ ਨੇ, ਉਹ ਜਵਾਬੀ ਸਾਡੇ ਏਅਰ ਡਿਫੈਂਸ ਵੱਲੋਂ ਜਵਾਬੀ ਕਾਰਵਾਈ ਬਿਲਕੁਲ ਅ, ਪਹਿਲ ਤੌਰ ਤੇ ਦਿੱਤੀ ਜਾ ਰਹੀ ਹੈ। ਤੇ ਡੀਸੀ ਵੱਲੋਂ, ਹਿਮਾਂਸ਼ੂ ਜੈਨ ਦੇ ਵੱਲੋਂ ਬਿਲਕੁਲ ਇਹ ਸਖਤ ਕਿਹਾ ਗਿਆ ਹੈ, ਲੋਕਾਂ ਨੂੰ ਘਬਰਾਉਣ ਦੀ ਬਿਲਕੁਲ ਲੋੜ ਨਹੀਂ ਹੈ। ਫੇ ਅ, ਅਫਵਾਹਾਂ ਜੇ ਨਿਊਜ਼ ਹੁੰਦੀਆਂ ਨੇ, ਉਹਨਾਂ ਤੇ ਅ, ਧਿਆਨ ਦੇਣ ਦੀ ਲੋੜ ਨਹੀਂ ਹੈਗੀ ਤੇ ਜਿਹੜੇ ਰਾਸ਼ਨ ਤੁਸੀਂ ਜ਼ਿਆਦਾ ਇਕੱਤਰਿਤ ਕਰਦੇ ਪਏ ਹੋ, ਉਹ ਕਰਨ ਦੀ ਲੋੜ ਹੈ ਨਹੀਂ ਗੀ। ਇੱਕ ਦੋ ਦਿਨਾਂ ਦੇ ਵਿੱਚ ਮਸਲਾ ਜਿਹੜਾ ਕਿ ਹੱਲ ਹੋ ਜਾਏਗਾ। ਜੁੜੇ ਰਹੋ Ludhiana Live ਦੇ ਨਾਲ। ਹਨੀ ਦਾ ਰਿਪੋਰਟ, ਧੰਨਵਾਦ।